ਇਹਨਾਂ ਨੂੰ ਤਾਂ ਹੀ ਤਾਂ ਤੀਜੀ ਅੱਖ ਵੀ ਕਿਹਾ ਜਾਂਦਾ ਵੀ ਜਿਹੜੀ ਕੋਈ ਹੋਰ ਚੀਜ਼ ਨਹੀਂ ਦੇਖਦਾ, ਉਹ ਪੱਤਰਕਾਰ ਦੇਖ ਲੈਂਦਾ।
ਤੀਜੀ ਹੂੰ ਬਲਕਿ ਅੱਜ ਕੱਲ੍ਹ ਦੇ ਪੱਤਰਕਾਰਾਂ ਦਾ ਨਾ ਪ੍ਰੋਬਲਮ, ਸਰਕਾਰ ਨੂੰ ਵੀ ਸਵਾਲ ਕਰਦੇ ਨੇ, ਵਿਰੋਧੀ ਧਿਰ ਨੂੰ ਵੀ ਕਰਦੇ ਨੇ, ਪਰ ਪੰਜਾਬ ਦੇ ਵਿੱਚ ਜਿਹੜੇ ਬਦਮਾਸ਼ ਟਾਈਪ ਲੋਕ ਨੇ, ਉਹਨਾਂ ਤੋਂ ਇਹ ਚੱਲਦੇ ਨੇ।
ਹੂੰ ਹੂੰ ਇਹ
ਇਹੀ ਇਹ ਪੰਜਾਬ ਦੀ ਮੇਰੇ ਖਿਆਲ 'ਚ ਸਭ ਤੋਂ ਵੱਡੀ ਸਮੱਸਿਆ ਵਾ ਜਿਹੜੀ ਪੰਜਾਬ 'ਚ ਇਹ ਇਹ ਸੋਸ਼ਲ ਮੀਡੀਆ ਬਦਮਾਸ਼ੀ ਆ ਨਾ ਜਿਹੜੀ, ਇਹ ਇਹ ਬੜੀ ਖਤਰਨਾਕ ਆ ਪੰਜਾਬ।
ਬਿਲਕੁਲ। ਹੂੰ ਇਹ ਕੋਈ ਬੰਦਾ ਜੇ ਆਜ਼ਾਦ ਖੜਾ ਹੁੰਦਾ, ਉਹਦਾ ਵੀ ਮੈਨੀਫੈਸਟੋ ਹੁੰਦਾ ਵੀ ਮੈਂ ਇਸ ਏਰੀਏ ਵਿੱਚ ਆ ਕੇ ਖੜਾ ਹੋਇਆ ਤਾਂ ਮੇਰੇ ਆਹ ਦਸ ਕੰਮ ਨੇ ਜਿਹੜੇ ਪ੍ਰਾਇਓਰਟੀ ਤੇ ਮੈਂ ਕਰੂੰਗਾ ਹੀ ਕਰੂੰਗਾ, ਮੈਂ ਆਵਾਜ਼ ਉਠਾਊਂਗਾ ਇਸ ਚੀਜ਼ ਤੇ।
ਹੂੰ ਹਾਂ ਬਿਲਕੁਲ ਬਿਲਕੁਲ ਖੜਾ ਹੋਇਆ ਕਰੂੰਗਾ, ਬਿਲਕੁਲ ਬਿਲਕੁਲ ਬਿਲਕੁਲ।
ਉਹ ਮੈਨੀਫੈਸਟੋ ਤੇ ਕੋਈ ਗੱਲ ਨਹੀਂ ਹੋਈ।
ਕੋਈ ਨਹੀਂ ਹੋਈ।
ਇਹ ਵੋਟਾਂ ਦੇ ਵਿੱਚ ਜਿਹੜਾ ਮੇਰਾ ਐਨਾਲਿਸਿਸ ਹੈਗਾ ਉਹ ਇਹ ਆ ਕਿ ਇਸ ਵਾਰੀ ਵੋਟਾਂ ਦੇ ਵਿੱਚ ਮੁੱਦਿਆਂ ਨਾਲੋਂ ਜਜ਼ਬਾਤ ਭਾਰੀ ਹੋ ਕੇ ਰਹਿ ਗਏ।
ਜਜ਼ਬਾਤ ਭਾਰੀ ਇਸ ਤਰ੍ਹਾਂ ਦਾ ਮੂਹਰੇ ਬੈਠੇ ਰੈਡੀਕਲ ਗਰੁੱਪਾਂ ਦੇ ਜਦ ਸਾਹਮਣੇ ਬੈਠੇ ਹੁੰਦੇ ਨੇ, ਉਦੋਂ ਹੀ ਦਿਖ ਰਿਹਾ ਹੁੰਦਾ ਵੀ ਪੂਰੇ ਦਬਾਅ 'ਚ ਬੈਠੇ ਨੇ, ਤੇ ਜਿਵੇਂ ਇਹਨਾਂ ਨੂੰ ਸਵਾਲ ਪਹਿਲਾਂ ਦੱਸੇ ਗਏ ਹੁੰਦੇ ਨੇ, ਕਾਊਂਟਰ ਸਵਾਲ ਦਾ ਤਾਂ ਪਤਾ ਹੀ ਨਹੀਂ ਹੈ ਇਹਨਾਂ ਨੂੰ।
ਇਹ ਨਹੀਂ ਬੋਲਣਗੇ। ਹਾਂ, ਬਿਲਕੁਲ। ਹਾਂ, ਨਹੀਂ, ਤੇਈ ਚ
ਹੂੰ
ਜਨਵਰੀ ਦੇ ਵਿੱਚ ਕੌਮੀ ਇਨਸਾਫ ਮੋਰਚਾ ਲੱਗਦਾ ਮੋਹਾਲੀ, ਚੰਡੀਗੜ੍ਹ ਦੇ ਜਮਾ ਬਾਰਡਰ ਦੇ ਉੱਤੇ।
ਮੋਹਾਲੀ। ਹੂੰ ਹਾਂ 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 ਹਾਂ
ਪਰ ਕੌਮੀ ਮੋਰਚੇ ਦੀਆਂ ਜਿਹੜੀਆਂ ਮੰਗਾਂ ਨੇ ਉਹ ਇਹ ਨੇ ਕਿ ਇੱਕ ਤਾਂ ਬੰਦੀ ਸਿੰਘ ਰਿਹਾ ਕਰੋ, ਇੱਕ ਜਿਹੜੇ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਜਿਹੜੇ ਚੋਰੀ ਹੋ ਗਏ ਵੀ ਉਹਨਾਂ ਦਾ ਕੋਈ ਸਾਨੂੰ ਅਤਾ ਪਤਾ ਦੱਸੋ।
ਹੂੰ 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 ਚੋਰੀ ਹੋ ਗਈ। ਹੂੰ ਦੋ ਜਿਹੜੇ, ਹਾਂ ਬਿਲਕੁਲ, ਹਾਂ
ਜਿਹੜੇ ਮੇਨ ਦੋ ਮੇਨ ਮੰਗਾਂ ਨੇ, ਹਾਂ ਵੱਡੇ ਇਸ਼ੂ ਨੇ ਇਹ, ਉਹ ਪੂਰੇ ਇਸ ਵੋਟਾਂ ਦੇ ਵਿੱਚ ਗਾਇਬ ਰਹੇ ਨੇ
ਹਾਂ ਬਿਲਕੁਲ। ਜਿਹੜੇ ਹਲਕੇ ਪੰਥ ਦੇ ਨੁਮਾਇੰਦੇ ਉਮੀਦਵਾਰ ਸੀ, ਉਹਨਾਂ ਨੂੰ ਵੀ ਇਹ ਸਵਾਲ ਕਿਸੇ ਨੇ ਨਹੀਂ ਪੁੱਛਿਆ ਜਿੱਤਣ ਤੋਂ ਬਾਅਦ ਬੰਦੀ ਸਿੰਘਾਂ ਲਈ ਕੀ ਕਰੋਗੇ।
ਕਿ ਤੁਸੀਂ ਬੰਦੀ ਸਿੰਘਾਂ ਲਈ ਕੀ ਕਰੋਗੇ, ਕੀ ਕਰੋਗੇ। ਉਹਦੇ ਵਿੱਚ ਵੀ ਉਹ ਸਹੀ ਭੂਮਿਕਾ ਪੱਤਰਕਾਰਾਂ ਨੇ ਨਿਭਾਈ ਨਹੀਂ।
ਨਹੀਂ, ਹੁਣ ਆਪਣੇ ਇਹਨਾਂ ਐਮਪੀਆਂ ਤੋਂ ਕਿਸੇ ਫੰਡ ਦੀ ਝਾਕ ਨਹੀਂ ਰੱਖਣੀ ਚਾਹੀਦੀ, ਕਿਸੇ ਕਿਸੇ ਵਿਕਾਸ ਦੀ ਨਹੀਂ ਰੱਖਣੀ ਚਾਹੀਦੀ ਵੀ ਸਾਡਾ ਆਹ ਕਰ ਦਿਓ, ਸਾਡਾ ਆਹ ਘਾਟਾ, ਕਿਉਂਕਿ ਉਹ ਲੋਕਾਂ ਨੇ ਹੀ ਜਿਤਾਏ ਹੀ ਨਹੀਂ ਇਸ ਆਧਾਰ ਉੱਤੇ।
ਹੂੰ ਹੂੰ ਵਿਕਾਸ ਦੀ, ਹਾਂ ਵਿਕਾਸ ਦੀ, ਹਾਂ ਮੁੱਦਿਆਂ ਦੀ ਰਾਜਨੀਤੀ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਉਹ ਗਾਇਬ ਰਹੀ ਆ, ਕਿਉਂਕਿ ਮੁੱਦੇ ਤਾਂ ਇਹ ਹੋਣੇ ਚਾਹੀਦੇ ਸੀ ਪੰਜਾਬ ਦੇ ਵਿੱਚ।
ਹੂੰ ਗਾਇਬ ਰਹੀ ਆ
ਪਾਣੀਆਂ ਦਾ ਬਹੁਤ ਵੱਡਾ ਮਸਲਾ, ਪਾਣੀ ਆਪਾਂ ਕਹਿੰਦੇ ਆ ਕਿ ਸਰਕਾਰ ਬਦਲਾਅ ਵਾਲੀ ਸਰਕਾਰ ਨੇ ਵੀ ਕਿਹਾ ਸੀ ਕਿ ਟੇਲਾਂ ਦੇ ਪਾਣੀ ਪਹੁੰਚ ਗਿਆ, ਪਾਣੀ ਦਾ ਮਸਲਾ, ਫਿਰ ਫਸਲਾਂ ਦਾ ਮਸਲਾ, ਠੀਕ ਹੈ, ਕਰਜ਼ੇ ਦਾ ਮਸਲਾ,
ਬਿਲਕੁਲ। ਹਾਂ ਬਿਲਕੁਲ, ਪਾਣੀ ਦਾ ਮਸਲਾ, ਫਸਲਾਂ ਦਾ ਮਸਲਾ, ਕਰਜ਼ੇ ਦਾ ਮਸਲਾ, ਬਿਲਕੁਲ, ਮਹਿੰਗ ਮਹਿੰਗਾਈ ਦਾ ਮਸਲਾ, ਮਹਿੰਗਾਈ,
ਨਸ਼ੇ ਦਾ ਸਭ ਤੋਂ ਵੱਡਾ ਮਸਲਾ, ਬੇਰੁਜ਼ਗਾਰੀ ਦਾ, ਫਿਰ ਜਿਹੜਾ ਕਿ ਪ੍ਰਵਾਸ ਹੋ ਰਿਹਾ, ਸਾਰਿਆਂ ਤੋਂ ਵੱਡੇ ਮਸਲੇ ਨੇਗੇ ਇਹ ਪੰਜ ਛੇ ਮਸਲੇ ਤਾਂ ਐਡੇ ਵੱਡੇ ਮਸਲੇ ਨੇ ਕਿ ਇਹਦੇ ਤੇ ਤਾਂ ਕਿਸੇ ਵੀ ਕੈਂਡੀਡੇਟ ਨੂੰ ਜਵਾਬ ਨਹੀਂ ਆਉਣਾ।
ਪ੍ਰਵਾਸ ਦਾ ਹੋ ਰਿਹਾ, ਨਹੀਂ ਆਉਣਾ ਬਿਲਕੁਲ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਲਾਮ, ਨਮਸਤੇ। ਮੈਂ ਪ੍ਰਦੀਪ ਮੁਸਾਹਿਬ। ਜਿਵੇਂ ਦੀ ਅੱਗੇ ਦੀ ਤਰ੍ਹਾਂ ਅਸੀਂ ਅੱਜ ਨਵੀਂ ਇੱਕ ਵੀਡੀਓ ਲੈ ਕੇ ਆਏ ਆਂਗੇ ਜਿਹਦੇ ਤੇ ਕਿ ਆਪਾਂ ਵੋਟਾਂ ਦਾ ਜਿਹੜੇ ਕਿ ਮੁੱਦੇ ਸੀ ਉਹਨਾਂ ਨੂੰ ਅੱਜ ਉਹਦਾ ਡਿਸਕਸ ਕਰਾਂਗੇ ਕਿ ਕੀ ਪੰਜਾਬ ਦੇ ਵਿੱਚ ਜਿਹੜੇ ਮੁੱਦਿਆਂ ਤੇ ਰਾਜਨੀਤੀ ਹੋਣੀ ਚਾਹੀਦੀ ਸੀ, ਕੀ ਉਹ ਰਾਜਨੀਤੀ ਹੋਈ, ਤਾਂ ਇਸ ਤੇ ਅਸੀਂ ਗੱਲ ਕਰਾਂਗੇ। ਅੱਜ ਮੇਰੇ ਨਾਲ ਨੇ ਮੇਰੇ ਦੋਸਤ baggi hayer ਜੀ। ਸੋ ਕੀ ਹਾਲ ਹੈ ਬਾਗੀ ਜੀ?
ਬਾ ਵਧੀਆ ਪ੍ਰਦੀਪ, ਤੁਸੀਂ ਸੁਣਾਓ।
ਮੈਂ ਬਹੁਤ ਵਧੀਆ, ਠੀਕ ਠਾਕ ਹੈ ਜੀ। ਤੇ ਅੱਜ ਆਪਣਾ ਜਿਹੜਾ ਤੁਹਾਨੂੰ ਲੱਗ ਹੀ ਗਿਆ ਪਤਾ,
ਸਵਾਲ ਆਪਣਾ ਮੀਡੀਆ ਦੇ ਹਾਲ ਹਾਲ ਹੱਲ ਹੀਲੇ ਤੇ ਆ ਤੇ ਹਾਂ।
ਮੀਡੀਆ ਦੇ ਹਾਲ ਹੀਲੇ ਹੈਗੇ ਤੇ ਪਲੱਸ ਜਿਹੜੀਆਂ ਲੋਕਾਂ ਦੇ ਵਿੱਚ ਸਵਾਲ ਗਏ ਨੇ ਜਾਂ ਲੋਕਾਂ ਨੇ ਉਹਦੇ ਜਵਾਬ ਲਏ ਨੇ ਲਏ ਨੇ ਜਾਂ ਨਹੀਂ ਲਏ, ਤਾਂ ਉਹਦੇ ਤੇ ਆਪਾਂ ਅੱਜ ਗੱਲ ਕਰਾਂਗੇ।
ਹੂੰ ਹੂੰ ਬਿਲਕੁਲ।
ਹਾਂ,
ਮੀਡੀਆ ਤਾਂ ਪ੍ਰਦੀਪ ਆ ਜਦੋਂ ਦਾ ਫਾਈਵ ਜੀ ਸ਼ੁਰੂ ਹੋਇਆ, ਇਸ ਤਰ੍ਹਾਂ ਦੀ ਇੱਕ ਮੀਡੀਆ ਆਪੇ ਬਣੇ ਮੀਡੀਆ ਦੀ ਦੌੜ ਲੱਗ ਗਈ ਆ ਪੰਜਾਬ 'ਚ।
ਹੂੰ ਹੂੰ
ਜਿਵੇਂ ਪੰਜਾਬ ਦੇ ਵਿੱਚ ਮੋਦੀ ਮੀਡੀਆ ਏ, ਗੋਦੀ ਮੀਡੀਆ ਏ, ਆਪਣੇ ਵਾਲੇ ਇੱਥੇ ਮੀਡੀਏ ਦਾ ਤਾਂ ਉਸ ਤੋਂ ਵੀ ਬਹੁਤ ਭੈੜਾ ਹਾਲ ਹੋ ਗਿਆ।
ਹਾਂ, ਬਿਲਕੁਲ
ਇਹ ਸਿਰਫ ਕਾਊਂਟਰ ਸਵਾਲ ਕੀ ਹੁੰਦਾ, ਮੈਨੂੰ ਸ਼ਾਇਦ ਲੱਗਦਾ ਇਹਨਾਂ ਨੂੰ ਪਰਿਭਾਸ਼ਾ ਦਾ ਵੀ ਨਹੀਂ ਪਤਾ ਇਸ ਚੀਜ਼ ਦਾ।
ਬਿਲਕੁਲ ਸਹੀ ਕਹਿ ਰਹੇ ਹੋ।
ਜਦੋਂ ਵੀ ਇਹ ਕਿਸੇ ਨਾਲ ਗੱਲ ਕਰਦੇ ਨੇ ਤਾਂ ਉਹਦੀ ਹਾਂ 'ਚ ਹਾਂ ਹੀ ਮਿਲਾਉਂਦੇ ਨੇ, ਸਬੂਤ ਹੋਣ ਦੇ ਬਾਵਜੂਦ ਵੀ ਉਹਨੂੰ ਕਾਊਂਟਰ ਸਵਾਲ ਕਰਨ ਦੀ ਹਿੰਮਤ ਨਹੀਂ ਜਟਾ ਪਾਉਂਦੇ।
ਹੂੰ ਬਿਲਕੁਲ, ਕੋਈ ਸ਼ੱਕ ਨਹੀਂ।
ਸੋ ਇਸ ਕਰਕੇ ਆਪਣਾ ਪੰਜਾਬ ਦੇ ਮੀਡੀਆ ਦਾ ਹਾਲ ਤਾਂ ਸੈਂਟਰ ਦੇ ਮੀਡੀਆ ਤੋਂ ਵੀ ਗਿਆ ਗੁਜ਼ਰਿਆ ਬਣਿਆ ਹੋਇਆ ਬਰਾਬਰ।
ਇਹ ਜਿਹੜਾ ਰੁਝਾਨ ਮੀਡੀਆ ਦਾ ਚੱਲਿਆ, ਪਹਿਲਾਂ ਫੇਸਬੁੱਕ ਤੇ ਉਵੇਂ ਕੋਈ ਅਗਲੇ ਨੇ ਆਪਦੀ ਕੋਈ ਗੱਲ ਲਿਖਤੀ ਜਾਂ ਕੋਈ ਲਾਈਵ ਹੋ ਗਿਆ, ਉਵੇਂ ਜੇ ਹੁੰਦਾ ਸੀ।
ਹੂੰ ਹੂੰ ਹੂੰ
ਪਰ ਜਦੋਂ ਕਿਸਾਨੀ ਅੰਦੋਲਨ ਹੋਇਆ, ਕਿਸਾਨੀ ਅੰਦੋਲਨ ਵੇਲੇ ਕਿਉਂਕਿ ਜਿਹੜਾ ਮੋਦੀ ਮੀਡੀਆ ਹੈ, ਗੋਦੀ ਮੀਡੀਆ, ਉਹ ਤਾਂ ਆਪਣੀ ਕੋਈ ਖਬਰ ਚਲਾ ਨਹੀਂ ਸੀ ਰਿਹਾ, ਤੇ ਜਿਹਦੇ ਚੋਂ ਕਿ ਆਪਣੇ ਜਿਹੜੇ ਕਿ ਪੰਜਾਬੀ ਮੁੰਡਿਆਂ ਨੇ ਬਹੁਤ ਵਧੀਆ ਕੰਮ ਵੀ ਕੀਤਾ, ਲੋਕਾਂ ਤੱਕ ਗੱਲਾਂ ਪਹੁੰਚਾਈਆਂ, ਪਰ ਉੱਥੋਂ ਉਹ ਚੈਨਲ ਬਣ ਗਏ।
ਹੂੰ ਬੋਦੀ ਮੀਡੀਆ, ਹਾਂ ਬਿਲਕੁਲ, ਹੂੰ ਬਿਲਕੁਲ ਬਿਲਕੁਲ, ਪਹੁੰਚਾਈਆਂ ਵੀ, ਹੂੰ
ਚੈਨਲ ਬਣ ਕੇ ਉਹ ਪੰਜਾਬ ਦੇ ਵਿੱਚ ਮੋਰਚਾ ਜਿੱਤਣ ਤੋਂ ਬਾਅਦ ਜੋ ਉਹਨਾਂ ਦੀ ਭੂਮਿਕਾ ਰਹੀ ਆ,
ਹੂੰ ਹੂੰ
ਉਹ ਨੈਗੇਟਿਵ ਜੀ ਤਾਂ ਰਹੀ ਹੈ।
ਬੜੀ ਨੈਗੇਟਿਵ ਭੂਮਿਕਾ ਨੈਗੇਟਿਵ ਵੀ ਰਹੀ ਆ। ਤੁਸੀਂ ਇਹ ਸਮਝ ਲਓ ਵੀ ਬਹੁਤ ਗਰੀਬੀ ਵਾਲੀ ਭੂਮਿਕਾ ਰਹੀ ਆ ਜ਼ਿਆਦਾਤਰ।
ਹਾਂ, ਤੇ ਹੁਣ ਪਿੱਛੇ ਜੇ ਹੁਣ ਚਲੋ ਆਪਾਂ ਇਹ ਤਾਂ ਹੋ ਗਈ ਇਹ ਇੱਕ ਗੱਲ, ਹੁਣ ਪਿੱਛੇ ਵੋਟਾਂ ਪਈਆਂ, ਵੋਟਾਂ ਦੇ ਵਿੱਚ ਮੈਂ ਜੋ ਚੀਜ਼ ਨੋਟ ਕੀਤੀ ਕਿ ਪੱਤਰਕਾਰ ਜਾਂਦਾ ਹੈ ਕੈਂਡੀਡੇਟ ਦੇ ਪਿੰਡ ਜਾਂਦਾ ਹੈ, ਉੱਥੇ ਸਵਾਲ ਜਵਾਬ ਪੁੱਛਦਾ ਹੈ,
ਹੂੰ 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 ਹੂੰ
ਪਰ ਉਹ ਸਵਾਲ ਜਵਾਬ ਬਚਕਾਨੇ ਜੇ ਜ਼ਿਆਦਾ ਹੁੰਦੇ ਜ਼ਿਆਦਾ ਹੁੰਦੇ ਨੇ, ਮੁੱਦੇ ਉਹਦੇ 'ਚ ਨਹੀਂ ਹੁੰਦੇ।
ਬਚਕਾਨੇ ਬਚਕਾਨੇ ਬਿਲਕੁਲ, ਹੂੰ
ਜੇ ਕੋਈ ਬੰਦਾ ਜੇ ਆਜ਼ਾਦ ਖੜਾ ਹੁੰਦਾ, ਉਹਦਾ ਵੀ ਮੈਨੀਫੈਸਟੋ ਹੁੰਦਾ ਵੀ ਮੈਂ ਇਸ ਏਰੀਏ ਵਿੱਚ ਆ ਕੇ ਖੜਾ ਹੋਇਆ ਤਾਂ ਮੇਰੇ ਆਹ ਦਸ ਕੰਮ ਨੇ ਜਿਹੜੇ ਪ੍ਰਾਇਓਰਟੀ ਤੇ ਮੈਂ ਕਰੂੰਗਾ ਹੀ ਕਰੂੰਗਾ, ਮੈਂ ਆਵਾਜ਼ ਉਠਾਊਂਗਾ ਇਸ ਚੀਜ਼ ਤੇ।
ਹੂੰ ਹਾਂ ਬਿਲਕੁਲ ਬਿਲਕੁਲ, ਖੜਾ ਹੋਇਆ ਕਰੂੰਗਾ, ਬਿਲਕੁਲ ਬਿਲਕੁਲ ਬਿਲਕੁਲ, ਕੋਈ ਨਹੀਂ ਹੋਈ ਹੈ,
ਉਹ ਮੈਨੀਫੈਸਟੋ ਤੇ ਕੋਈ ਗੱਲ ਨਹੀਂ ਹੋਈ। ਇਹ ਵੋਟਾਂ ਦੇ ਵਿੱਚ ਜਿਹੜਾ ਮੇਰਾ ਐਨਾਲਿਸਿਸ ਹੈਗਾ ਉਹ ਇਹ ਆ ਕਿ ਇਸ ਵਾਰੀ ਵੋਟਾਂ ਦੇ ਵਿੱਚ ਮੁੱਦਿਆਂ ਨਾਲੋਂ ਜਜ਼ਬਾਤ ਭਾਰੀ ਹੋ ਕੇ ਰਹਿ ਗਏ।
ਜਜ਼ਬਾਤ ਭਾਰੀ ਹੋਏ ਨੇ, ਕੋਈ ਸ਼ੱਕ ਨਹੀਂ ਹੈ ਇਹਦੇ ਵਿੱਚ।
ਹਾਂ
ਚਾਹੇ ਉਹ ਮੇਨ ਸਟ੍ਰੀਮ ਪਾਰਟੀਆਂ ਵੱਲੋਂ ਵੀ ਜਜ਼ਬਾਤ ਭਾਰੀ ਹੋ ਰਹੇ ਨੇ, ਕਾਂਗਰਸ ਵੱਲੋਂ ਵੀ ਜਜ਼ਬਾਤ ਭਾਰੀ ਰਹੇ ਨੇ, ਬੀਜੇਪੀ, ਅਕਾਲੀ ਦਲ, ਆਪ ਵੱਲੋਂ ਵੀ ਰਹੇ ਨੇ।
ਜੀ,
ਖਾਸ ਕਰ ਜਿਹੜੇ ਆਜ਼ਾਦ ਉਮੀਦਵਾਰ ਸੀ ਆਪਣੇ ਪੰਜਾਬ ਦੇ ਵਿੱਚ, ਚਾਹੇ ਉਹ ਅੰਮ੍ਰਿਤਪਾਲ ਆ, ਸਰਬਜੀਤ ਆ, ਇਹਨਾਂ ਦੀ ਵਾਰ ਨੂੰ ਤਾਂ ਮਸਲਿਆਂ ਤੇ ਗੱਲ ਕਰਨ ਦਾ ਤਾਂ ਬਿਲਕੁਲ ਮਜ਼ਾਕ ਹੀ ਉੱਡ ਗਿਆ।
ਹਾਂ, ਬਿਲਕੁਲ।
ਆਪਣੇ ਲੋਕਾਂ ਨੇ ਵੀ ਆਪਣੇ ਮਸਲਿਆਂ ਦੀ ਗੱਲ ਨਹੀਂ ਕੀਤੀ ਹੈ ਜੀ।
ਹੂੰ
ਉਹ ਵੀ ਇਹੀ ਚਾਹੁੰਦੇ ਸੀ ਵੀ ਅਸੀਂ ਅੰਮ੍ਰਿਤਪਾਲ ਨੂੰ ਸਿਰਫ ਬਾਹਰ ਕਰਾਉਣ ਲਈ ਜਿਤਾਉਣਾ ਏ, ਕੋਈ ਆਪਣਾ ਵਿਕਾਸ ਕਰਾਉਣ ਲਈ ਨਹੀਂ ਜਿਤਾਉਣਾ।
ਬਿਲਕੁਲ
ਸਪਸ਼ਟ ਸੀ ਉਹ, ਇਹੀ ਫਰੀਦਕੋਟ 'ਚ ਵੀ ਇਹੀ ਸਪਸ਼ਟ ਸੀ ਉਹ ਵੀ ਅਸੀਂ ਪੰਥ ਦੇ ਘਰ ਦੇ ਅੰਸ਼ ਵੰਸ਼ ਨੂੰ ਅੱਗੇ ਲੈ ਕੇ ਆਉਣਾ ਏ, ਹੋਰ ਸਾਡੇ ਕੀ ਸਾਡੇ ਚੁੱਲ੍ਹੇ ਦੀਆਂ ਸਮੱਸਿਆਵਾਂ ਨੇ, ਕੀ ਸਾਡੀਆਂ ਆਰਥਿਕ ਪ੍ਰੋਬਲਮਾਂ ਨੇ, ਕਿਹੜੀਆਂ ਨਾਲ ਅਸੀਂ ਨਿੱਤ ਜੂਝਦੇ ਹਾਂ, ਕੀ ਮਹਿੰਗਾਈ ਆ, ਇਹਦੇ ਨਾਲ ਮੁੱਢੋਂ ਹੀ ਕੋਈ ਨਾਤਾ ਨਹੀਂ ਰਿਹਾ।
ਠੀਕ ਆ। ਹਾਂ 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 ਬਿਲਕੁਲ। ਹੂੰ ਮੈਂ ਇਹਦੇ 'ਚ ਮੈਂ ਇਹਦੇ 'ਚ ਇੱਕ ਚੀਜ਼ ਐਡ ਕਰ ਦੇਣਾ।
ਇਹ ਹਾਂ ਹਾਂ
ਆਪਾਂ ਜਦੋਂ ਕਾਂਗਰਸ ਸੀਟਾਂ ਵੰਡਦੀ ਆ, ਕਾਂਗਰਸ ਕਈ ਵਾਰੀ ਕੀ ਕਰ ਦਿੰਦੀ ਹੁੰਦੀ ਹੈ ਵੀ ਜਿਵੇਂ ਸੰਗਰੂਰ ਦਾ ਬੰਦਾ ਆਨੰਦਪੁਰ ਲਾਤਾ, ਆਨੰਦਪੁਰ ਵਾਲਾ ਬੰਦਾ ਲਾਤਾ ਚੱਕ ਕੇ ਜੀ ਖਡੂਰ ਸਾਹਿਬ।
ਹੂੰ ਹਾਂ ਖਡੂਰ ਸਾਹਿਬ ਨੂੰ ਹੂੰ
ਆਪਾਂ ਇਹ ਕਹਿੰਦੇ ਹੁੰਦੇ ਆਂਗੇ ਕਿ ਯਾਰ ਇਹ ਪੈਰਾਸ਼ੂਟ ਰਾਹੀਂ ਤਾਰ ਤੇ ਸਾਡੇ ਕੋਲ ਤਾਂ ਛਾਤਰੀ ਲਾ ਕੇ ਵੀ ਇਹ ਸੰਗਰੂਰ ਵਾਲਾ ਬੰਦਾ ਆਨੰਦਪੁਰ ਆ ਕੇ ਕਿਵੇਂ ਸਾਡੇ ਮਸਲੇ ਹੱਲ ਕਰੂਗਾ, ਆਪਾਂ ਕਹਿੰਦੇ ਆ।
ਤਾਂ ਛਤਰੀ ਲਾ ਕੇ ਹਾਂ ਹਾਂ ਕਹਿੰਦੇ ਆ, ਹਾਂ
ਇਹ ਆਮ ਲੋਕਾਂ ਦੀ ਕਹਾਣੀ ਹੈ, ਇਹ ਗੱਲ ਹੈ।
ਕਹਾਣੀਆਂ ਕਹਾਣੀਆਂ।
ਪਰ ਇੱਥੇ ਇਹ ਵੀ ਗੱਲ ਹੈ ਵੀ ਜਿਹੜਾ ਸਰਬਜੀਤ ਸਿੰਘ ਖਾਲਸਾ ਜੀ ਨੇ,
ਹੂੰ
ਉਹ ਮਲੋਏ ਦੇ ਨੇ, ਰੋਪੜ ਜ਼ਿਲ੍ਹੇ ਦੇ।
ਰੋਪੜ ਜ਼ਿਲ੍ਹੇ ਦੇ, ਹੂੰ
ਰੋਪੜ ਤੋਂ ਜਾ ਕੇ ਉਹ ਮਾਲਵੇ ਦੇ ਫਰੀਦਕੋਟ ਵਿੱਚ ਜਾ ਕੇ ਚੋਣ ਲੜਦੇ ਨੇ ਆਜ਼ਾਦ, ਜਿੱਥੋਂ ਕਿ ਉਹ ਜਿੱਤ ਜਾਂਦੇ ਨੇ।
ਹਾਂ ਚੋਣ ਲੜੇ, ਹਾਂ ਜਿੱਤ ਜਾਂਦੇ ਨੇ, ਉੱਥੇ ਸਵਾਲ ਨਹੀਂ ਹੈ ਕੋਈ।
ਉੱਥੇ ਸਵਾਲ ਨਹੀਂ, ਪਰ ਮੇਰੇ ਜਿਹੜਾ ਕਹਿਣ ਦਾ ਮਤਲਬ ਵੀ ਹੁਣ ਉਹ ਲੋਕਾਂ ਨੇ ਇਹ ਵੀ ਇੱਕ ਰੱਖਣਾ ਸੀ ਕਿ ਜੇ ਪੰਥਕ ਮਸਲਾ ਹੀ ਸੀਗਾ ਕੋਈ, ਫਰੀਦਕੋਟ ਵਾਲੇ ਇੱਥੋਂ ਲੋਕਲ ਵੀ ਕੋਈ ਆਪਣਾ ਚੁਣ ਸਕਦੇ ਸੀ, ਪਰ ਜਿਹੜੇ ਸਰਬਜੀਤ ਸਿੰਘ ਖਾਲਸਾ ਜੀ ਨੇ, ਜੇ ਉਹਨਾਂ ਨੇ ਪੰਥਕ ਮਸਲੇ ਉਠਾਉਣੇ ਨੇ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਹੈ, ਇਹ ਤਾਂ ਹੈ ਨਹੀਂ ਵੀ ਇਕੱਲੇ ਫਰੀਦਕੋਟ ਜਾ ਕੇ ਹੀ ਲੜੇ ਜਾ ਸਕਦੇ ਨੇ, ਤਾਂ ਉਹ ਰੋਪੜ ਤੋਂ ਖੜੇ ਹੁੰਦੇ।
ਹੂੰ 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 ਬਿਲਕੁਲ ਹਾਂ ਇਕੱਲੇ ਫਰੀਦਕੋਟ 'ਚ ਨਹੀਂ ਲੜੇ ਜਾ ਸਕਦੇ। ਹੂੰ
ਤਾਂ ਇਹ ਵੀ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਕਿ ਅੱਗੇ ਵਾਲਾ ਲੋਕਾਂ ਦਾ ਜਿਹੜਾ ਵੋਟਾਂ ਪ੍ਰਤੀ ਨਜ਼ਰੀਆ ਸੀ ਉਹ ਨਹੀਂ ਰਿਹਾ।
ਨਹੀਂ ਰਿਹਾ ਬਿਲਕੁਲ। ਮੀਡੀਆ ਨੇ ਹੀ ਤੇਰਾ ਕਹਿਣਾ ਇਹਦੇ ਬਾਰੇ ਸਵਾਲ ਕਾਂਗਰਸ ਨੂੰ ਵੀ ਕਰਦੇ ਕੀਤੇ ਗਏ, ਝਾੜੂ ਵਾਲਿਆਂ ਨੂੰ ਵੀ ਕੀਤੇ ਗਏ, ਬਾਕੀਆਂ ਨੂੰ ਕੀਤੇ ਹੀ ਨਹੀਂ ਗਏ।
ਹੂੰ ਬਿਲਕੁਲ,
ਬਹੁਤ ਇਹ ਯਾਰ ਇਸ ਮੀਡੀਆ ਬਾਰੇ ਤਾਂ ਕੁਛ ਕੀ ਕਿਹਾ ਜਾ ਸਕਦਾ ਏ। ਇਸ ਤਰ੍ਹਾਂ ਦਾ ਮੂਹਰੇ ਬੈਠੇ ਰੈਡੀਕਲ ਗਰੁੱਪਾਂ ਦੇ ਜਦ ਸਾਹਮਣੇ ਬੈਠੇ ਹੁੰਦੇ ਨੇ, ਉਦੋਂ ਹੀ ਦਿਖ ਰਿਹਾ ਹੁੰਦਾ ਵੀ ਪੂਰੇ ਦਬਾਅ 'ਚ ਬੈਠੇ ਨੇ, ਤੇ ਜਿਵੇਂ ਇਹਨਾਂ ਨੂੰ ਸਵਾਲ ਪਹਿਲਾਂ ਦੱਸੇ ਗਏ ਹੁੰਦੇ ਨੇ, ਕਾਊਂਟਰ ਸਵਾਲ ਦਾ ਤਾਂ ਪਤਾ ਹੀ ਨਹੀਂ ਹੈ ਇਹਨਾਂ ਨੂੰ।
ਇਹ ਨਹੀਂ ਬੋਲਣਗੇ। ਹਾਂ ਬਿਲਕੁਲ। ਹਾਂ, ਤਾਂ ਮੁੱਦਿਆਂ ਦੇ ਵਿੱਚੋਂ, ਪੰਥਕ ਮੁੱਦਿਆਂ ਦੇ ਵਿੱਚੋਂ ਵੀ ਇੱਕ ਮੁੱਦਾ ਮੈਂ ਤੁਹਾਨੂੰ ਨਵਾਂ ਦੱਸ ਦੇਣਾ।
ਹੂੰ ਹੂੰ
ਇੱਥੇ ਦੋ ਹਜ਼ਾਰ ਬਾਈ ਦੇ ਵਿੱਚ ਮੇਰਾ ਖਿਆਲ
ਹੂੰ
ਨਹੀਂ ਤੇਈ ਚ
ਹੂੰ
ਜਨਵਰੀ ਦੇ ਵਿੱਚ ਕੌਮੀ ਇਨਸਾਫ ਮੋਰਚਾ ਲੱਗਦਾ ਮੋਹਾਲੀ, ਚੰਡੀਗੜ੍ਹ ਦੇ ਜਮਾ ਬਾਰਡਰ ਦੇ ਉੱਤੇ।
ਮੋਹਾਲੀ, ਹੂੰ ਹਾਂ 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 ਹਾਂ
ਪਰ ਕੌਮੀ ਮੋਰਚੇ ਦੀਆਂ ਜਿਹੜੀਆਂ ਮੰਗਾਂ ਨੇ ਉਹ ਇਹ ਨੇ ਕਿ ਇੱਕ ਤਾਂ ਬੰਦੀ ਸਿੰਘ ਰਿਹਾ ਕਰੋ, ਇੱਕ ਜਿਹੜੇ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਜਿਹੜੇ ਚੋਰੀ ਹੋ ਗਏ ਵੀ ਉਹਨਾਂ ਦਾ ਕੋਈ ਸਾਨੂੰ ਅਤਾ ਪਤਾ ਦੱਸੋ।
ਹੂੰ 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 ਚੋਰੀ ਹੋ ਗਈ। ਹੂੰ ਦੋ ਜਿਹੜੇ, ਹਾਂ ਬਿਲਕੁਲ, ਹਾਂ
ਜਿਹੜੇ ਮੇਨ ਦੋ ਮੇਨ ਮੰਗਾਂ ਨੇ, ਹਾਂ ਵੱਡੇ ਇਸ਼ੂ ਨੇ ਇਹ, ਉਹ ਪੂਰੇ ਇਸ ਵੋਟਾਂ ਦੇ ਵਿੱਚ ਗਾਇਬ ਰਹੇ ਨੇ
ਹਾਂ ਬਿਲਕੁਲ। ਜਿਹੜੇ ਹਲਕੇ ਪੰਥ ਦੇ ਨੁਮਾਇੰਦੇ ਉਮੀਦਵਾਰ ਸੀ, ਉਹਨਾਂ ਨੂੰ ਵੀ ਇਹ ਸਵਾਲ ਕਿਸੇ ਨੇ ਨਹੀਂ ਪੁੱਛਿਆ ਜਿੱਤਣ ਤੋਂ ਬਾਅਦ ਬੰਦੀ ਸਿੰਘਾਂ ਲਈ ਕੀ ਕਰੋਗੇ।
ਕਿ ਤੁਸੀਂ ਬੰਦੀ ਸਿੰਘਾਂ ਲਈ ਕੀ ਕਰੋਗੇ, ਕੀ ਕਰੋਗੇ। ਉਹਦੇ ਵਿੱਚ ਵੀ ਉਹ ਸਹੀ ਭੂਮਿਕਾ ਪੱਤਰਕਾਰਾਂ ਨੇ ਨਿਭਾਈ ਨਹੀਂ, ਉਹ ਅਣਗੌਲੇ ਹੀ ਰਹੇ ਨੇ ਇਸ ਚਰਚਾ ਦੇ ਵਿੱਚ ਕਿ ਅਸੀਂ ਸਿਰਫ, ਮੈਂ ਕਹਿੰਦਾ ਤੁਸੀਂ ਵੋਟ ਪਾਓ, ਸਰਬਜੀਤ ਸਿੰਘ ਖਾਲਸਾ ਨੂੰ ਵੋਟ ਪਾਓ ਜੀ ਸਦਕੇ ਪਾਓ, ਪਰ ਉਹਦੀ ਆਪਦੀ ਕ੍ਰੈਡੀਬਿਲਿਟੀ ਹੋਣੀ ਬਹੁਤ ਜ਼ਰੂਰੀ ਆ।
ਨਹੀਂ ਨਹੀਂ। ਹੂੰ ਹੂੰ ਬਹੁਤ ਜ਼ਰੂਰੀ ਆ।
ਉਹ ਇਸ ਕਰਕੇ ਆਪਾਂ ਵੋਟ ਨਹੀਂ ਉਹਨੂੰ ਦੇ ਸਕਦੇ ਕਿ ਵੀ ਉਹ ਬੇਅੰਤ ਸਿੰਘ ਦੇ ਬੇਟੇ ਨੇ।
ਹੂੰ ਹੂੰ
ਜੇ ਬੇਅੰਤ ਸਿੰਘ ਆਪ ਹੁੰਦੇ ਉਹ ਬੇਸ਼ੱਕ ਇਸ ਚੀਜ਼ ਤੇ ਵੋਟ ਲੈ ਲੈਂਦੇ ਕਿ ਮੈਂ ਕੌਮ ਦੇ ਲਈ ਆਹ ਕੰਮ ਕੀਤਾ, ਉਹ ਲੈ ਸਕਦੇ ਸੀ।
ਨਾ ਕੀਤਾ, ਬਿਲਕੁਲ ਉਹ ਲੈ ਸਕਦੇ ਹੋ।
ਪਰ ਬੇਅੰਤ ਸਿੰਘ ਦੇ ਜਿਹੜੇ ਪੁੱਤਰ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਵੀ ਆਪਦੇ ਪਿਤਾ ਦੇ ਨਾਂ ਤੇ ਵੋਟ ਲਈ।
ਜਾਣੀ ਕਿ ਮੂਲ ਇਹਦਾ ਨਿਚੋੜ ਇਹੀ ਆ ਪ੍ਰਦੀਪ ਬਈ ਹੁਣ ਆਪਣੇ ਇਹਨਾਂ ਐਮਪੀਆਂ ਤੋਂ ਕਿਸੇ ਫੰਡ ਦੀ ਝਾਕ ਨਹੀਂ ਰੱਖਣੀ ਚਾਹੀਦੀ ਲੋਕਾਂ ਨੂੰ, ਕਿਸੇ ਕਿਸੇ ਵਿਕਾਸ ਦੀ ਨਹੀਂ ਰੱਖਣੀ ਚਾਹੀਦੀ ਵੀ ਸਾਡਾ ਆਹ ਕਰ ਦਿਓ, ਸਾਡਾ ਆਹ ਘੱਟ ਆ, ਕਿਉਂਕਿ ਉਹ ਲੋਕਾਂ ਨੇ ਹੀ ਜਿਤਾਏ ਹੀ ਨਹੀਂ ਇਸ ਆਧਾਰ ਉੱਤੇ।
ਹੂੰ ਹੂੰ ਵਿਕਾਸ ਦੀ, ਹਾਂ ਵਿਕਾਸ ਦੀ, ਹਾਂ ਹਾਂ ਮੁੱਦਿਆਂ ਦੀ ਰਾਜਨੀਤੀ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਉਹ ਗਾਇਬ ਰਹੀ ਆ, ਕਿਉਂਕਿ ਮੁੱਦੇ ਤਾਂ ਇਹ ਹੋਣੇ ਚਾਹੀਦੇ ਸੀ ਪੰਜਾਬ ਦੇ ਵਿੱਚ ਪਾਣੀਆਂ ਦਾ ਬਹੁਤ ਵੱਡਾ ਮਸਲਾ।
ਹੂੰ ਗਾਇਬ ਰਹੀ ਆ ਬਿਲਕੁਲ।
ਪਾਣੀ ਆਪਾਂ ਕਹਿੰਦੇ ਆ ਕਿ ਸਰਕਾਰ ਬਦਲਾਅ ਵਾਲੀ ਸਰਕਾਰ ਨੇ ਵੀ ਕਿਹਾ ਸੀ ਕਿ ਟੇਲਾਂ ਦੇ ਪਾਣੀ ਪਹੁੰਚ ਗਿਆ, ਪਾਣੀ ਦਾ ਮਸਲਾ, ਫਿਰ ਫਸਲਾਂ ਦਾ ਮਸਲਾ, ਠੀਕ ਹੈ, ਕਰਜ਼ੇ ਦਾ ਮਸਲਾ,
ਹਾਂ ਬਿਲਕੁਲ, ਪਾਣੀ ਦਾ ਮਸਲਾ, ਫਸਲਾਂ ਦਾ ਮਸਲਾ, ਕਰਜ਼ੇ ਦਾ ਮਸਲਾ, ਬਿਲਕੁਲ, ਮਹਿ ਮਹਿੰਗਾਈ ਦਾ ਮਸਲਾ, ਮਹਿੰਗਾਈ,
ਨਸ਼ੇ ਦਾ ਸਭ ਤੋਂ ਵੱਡਾ ਮਸਲਾ, ਬੇਰੁਜ਼ਗਾਰੀ ਦਾ, ਫਿਰ ਜਿਹੜਾ ਕਿ ਪ੍ਰਵਾਸ ਹੋ ਰਿਹਾ, ਸਾਰਿਆਂ ਤੋਂ ਵੱਡੇ ਮਸਲੇ ਨੇਗੇ ਇਹ ਪੰਜ ਛੇ ਮਸਲੇ ਤਾਂ ਐਡੇ ਵੱਡੇ ਮਸਲੇ ਨੇ ਕਿ ਇਹਦੇ ਤੇ ਤਾਂ ਕਿਸੇ ਵੀ ਕੈਂਡੀਡੇਟ ਨੂੰ ਜਵਾਬ ਨਹੀਂ ਆਉਣਾ, ਚਾਹੇ ਉਹ ਮੌਜੂਦਾ ਸਰਕਾਰ ਹੈ ਉਹਦੇ ਕੋਲੇ ਵੀ ਇਸ ਦਾ ਕੋਈ ਵਾਜਬ ਜਵਾਬ ਨਹੀਂ ਹੈਗਾ।
ਪ੍ਰਵਾਸ ਦਾ ਹੋ ਰਿਹਾ, ਨਹੀਂ ਆਉਣਾ ਬਿਲਕੁਲ। ਹੂੰ ਪ੍ਰਦੀਪ, ਹੁਣੇ ਤੂੰ ਸੰਸਦ 'ਚ ਦਿੱਤੇ ਬਾਕੀ ਪਾਰਟੀਆਂ ਦੇ ਬਿਆਨ ਹੀ ਦੇਖ ਲੈ, ਚਾਹੇ ਉਹ ਰਾਜਾ ਵੜਿੰਗ ਸੀ, ਭਾਵੁਕ ਗੱਲਾਂ ਕਰੀਆਂ ਨੇ ਜੀ, ਸਾਨੂੰ ਇਨਸਾਫ ਚਾਹੀਦਾ, ਮੂਸੇ ਵਾਲੇ ਨੂੰ ਇਨਸਾਫ ਚਾਹੀਦਾ, ਇਹ ਨਹੀਂ ਮਿਲ ਕੋਈ ਪੰਜਾਬ ਦੀ ਡੀਪਲੀ ਗੱਲ ਹੋਈ ਆ ਉੱਥੇ?
ਹੂੰ ਹੂੰ ਹਾਂ
ਕਿਸੇ ਪਾਰਟੀ ਨੇ ਵੀ ਨਹੀਂ ਕੀਤੀ ਹੈ ਇਹ।
ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਆ। ਹਾਂ ਵੀ ਮਤਲਬ ਗੱਲ ਇਹ ਆ ਕਿ ਆਪਾਂ ਜਿਨ੍ਹਾਂ ਤੇ ਵਿਸ਼ਵਾਸ ਕਰਕੇ ਆਪਾਂ ਉਹਦੀ ਕੀਮਤੀ ਵੋਟ ਪਾ ਕੇ ਕੀਮਤੀ ਸਮਾਂ ਕੱਢ ਕੇ ਆਪਾਂ ਵੋਟ ਪਾਉਣੇ ਆ, ਤਾਂ ਕੀ ਉਹ ਵੋਟਾਂ ਦਾ ਸਹੀ ਫਾਇਦਾ ਹੋਇਆ?
ਹੂੰ
ਜਿਹੜੇ ਲੀਡਰ ਚੁਣ ਕੇ ਭੇਜੇ ਨੇ, ਆਪਾਂ ਸੱਤਰ ਪਝੱਤਰ ਸਾਲਾਂ ਤੋਂ ਇਹੀ ਦੇਖਦੇ ਆ ਰਹੇ ਹਾਂ ਕਿ ਕੋਈ ਨਿਚੋੜ ਨਹੀਂ ਨਿਕਲਿਆ, ਜਿਹਦੇ ਚੋਂ ਕਿ ਕਿਸਾਨ ਵੀ ਮਰੀ ਜਾਂਦੇ ਨੇ, ਮਜ਼ਦੂਰ ਦਾ ਵੀ ਦਿਨੋਂ ਦਿਨ ਬੁਰਾ ਹਾਲ ਹੋਈ ਜਾਂਦਾ, ਜਾਤ ਬਰਾਦਰੀ ਵਾਲਾ ਜਿਹੜਾ ਦਾਬਾ ਉਹ ਦਿਨੋਂ ਦਿਨ ਉਹ ਵਧੀ ਜਾਂਦਾ, ਮਾਰ ਕੁੱਟ ਹੋ ਰਹੀ ਹੈ, ਦਿਨ ਦਿਹਾੜੇ ਬੰਦੇ ਵੱਢ ਦਿੱਤੇ ਜਾਂਦੇ ਜਾਂਦੇ ਨੇ।
ਹੂੰ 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 ਵੱਢ ਦਿੱਤੇ ਜਾਂਦੇ ਨੇ।
ਤੇ ਕਿੰਨੀ ਗੈਂਗਸਟਰ ਟਾਈਪ ਜੋ ਆਪਣੀਆਂ ਹੋ ਰਹੀਆਂ ਨੇ ਗਤੀਵਿਧੀਆਂ, ਲੁੱਟ ਖੋਹਾਂ ਤਾਂ ਆਮੋ ਆਮ ਹੀ ਗੱਲ ਹੋ ਗਈ, ਨਸ਼ੇ ਪੱਤਿਆਂ ਵਾਲਾ ਤਾਂ ਆਮ ਹੀ, ਤੁਸੀਂ ਕਿਤੇ ਵੀ ਕਿਸੇ ਪਾਰਕ 'ਚ ਦੇਖ ਲਓ, ਕਿਤੇ ਸਕੂਲ 'ਚ ਦੇਖ ਲਓ, ਕਿਸੇ ਖੰਡਰ 'ਚ ਦੇਖ ਲਓ, ਤੁਹਾਨੂੰ ਆਮ ਹੀ ਬੈਠੇ ਮਿਲ ਜਾਣਗੇ।
ਲੁੱਟ ਖੋਹਾਂ। ਹੂੰ
ਕੀ ਸਰਕਾਰਾਂ ਆਪਾਂ ਇਹਨਾਂ ਚੀਜ਼ਾਂ ਲਈ ਚੁਣਦੇ ਆ ਕਿ ਉਹ ਬਾਅਦ 'ਚ ਕੁੰਭਕਰਨ ਵਾਲੀ ਨੀਂਦ ਸੁੱਤੇ ਰਹਿਣ ਤੇ ਲੋਕਾਂ ਦੇ ਜਿਹੜੇ ਮੁੱਦੇ ਨੇ ਉਹ ਗਾਇਬ ਹੁੰਦੇ ਰਹਿਣ? ਇੱਥੇ ਇਕੱਲੇ ਲੀਡਰਾਂ ਤੇ ਗੱਲ ਨਹੀਂ ਹੈਗੀ, ਇੱਥੇ ਪੱਤਰਕਾਰੀ ਨੂੰ ਵੀ ਚਾਹੀਦਾ ਹੈ।
ਹੂੰ
ਅਸੀਂ ਪੱਤਰਕਾਰ ਵੀਰਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਤੁਹਾਨੂੰ ਪੱਤਰਕਾਰੀ ਨਹੀਂ ਸਿਖਾ ਰਹੇ, ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਤੇ ਗੌਰ ਦੇਵੋ। ਕੱਲੀਆਂ ਆਪਾਂ ਜੇ ਇਸ ਚੀਜ਼ਾਂ ਨੂੰ ਦੇਖਾਂਗੇ ਵੀ ਜਾਂ ਜਿਵੇਂ ਕਿਸੇ ਦੇ ਸਰਿੰਜ ਲੱਗੀ ਰਹਿ ਗਈ, ਉਹ ਮਰੇ ਦੀ ਆਪਾਂ ਖਬਰ ਚਲਾ ਦਿੰਦੇ ਹਾਂ, ਇਹ ਮਸਲਾ ਨਹੀਂ ਹੈਗਾ।
ਹੂੰ
ਉਹਦੇ ਤੋਂ ਪਹਿਲਾਂ ਤੁਸੀਂ ਜੜ ਫੜੋ, ਰਿਸਰਚ ਕਰੋ, ਤਾਂ ਕਿ ਤੁਹਾਨੂੰ ਤੁਹਾਡੇ ਕੋਲੇ ਅੰਕੜੇ ਆਉਣ ਕਿ ਕਿੰਨੇ ਮੁੰਡੇ ਦਿਹਾੜੀ ਦੇ ਵਿੱਚ ਮਰਦੇ ਨੇ, ਕਿਵੇਂ ਨਸ਼ਾ ਪੱਤਾ ਕਿਵੇਂ ਵਿਕਦਾ ਹੈਗਾ, ਕੌਣ ਬਕਿਆਉਂਦਾ ਹੈਗਾ। ਤੁਹਾਨੂੰ ਇਹ ਚੀਜ਼ਾਂ ਦੇ ਬੋਲਣਾ ਪਊਗਾ ਜੇ ਸਹੀ ਪੱਤਰਕਾਰੀ ਤੁਸੀਂ ਲੋਕਾਂ ਦੇ ਸਵਾਲਾਂ ਤੇ ਖਰੇ ਉਤਰਨਾ।
ਹੂੰ ਜਿਹੜੇ ਮਸਲੇ ਤੇ ਪੱਤਰਕਾਰੀ ਕਰਦੇ ਨੇ ਯਾਰ ਪੱਤਰਕਾਰੇ, ਉਹਦੀ ਜ਼ਿਆਦਾ ਡਿਟੇਲ ਜਾਣਕਾਰੀ ਨਾ ਹੋਵੇ, ਘੱਟੋ ਘੱਟ ਉਹਦੀ ਬੇਸਿਕ ਜਾਣਕਾਰੀ ਤਾਂ ਪੱਤਰਕਾਰ ਕੋਲ ਪ੍ਰਦੀਪ ਹੋਣੀ ਚਾਹੀਦੀ।
ਜ਼ਰੂਰੀ ਆ, ਬਹੁਤ ਜ਼ਰੂਰੀ ਆ।
ਜੇ ਕੋਈ ਨਸ਼ੇ ਤੇ ਵੀ ਗੱਲ ਕਰਦਾ ਤਾਂ ਉਹਨੂੰ ਇੰਨੀ ਡਿਟੇਲ ਦਾ ਤਾਂ ਪਤਾ ਹੋਣਾ ਚਾਹੀਦਾ ਨਸ਼ਾ ਕਿੱਥੋਂ ਆਉਂਦਾ, ਕਿੱਧਰ ਜਾਂਦਾ।
ਹਾਂ,
ਸਿਰਫ ਅੰਨਾ ਜਿਹਾ ਹੋ ਕੇ ਕੋਈ ਇਲਜ਼ਾਮਬਾਜ਼ੀ ਕਰ ਦੇਣੀ ਆ, ਇਹ ਤਾਂ ਪੱਤਰਕਾਰੀ ਨਹੀਂ ਹੈਗੀ ਆ।
ਇਹਨਾਂ ਨੂੰ ਤਾਂ ਹੀ ਤਾਂ ਤੀਜੀ ਅੱਖ ਵੀ ਕਿਹਾ ਜਾਂਦਾ ਵੀ ਜਿਹੜੀ ਕੋਈ ਹੋਰ ਚੀਜ਼ ਨਹੀਂ ਦੇਖਦਾ ਉਹ ਪੱਤਰਕਾਰ ਦੇਖ ਲੈਂਦਾ।
ਤੀਜੀ ਹੂੰ ਬਲਕਿ ਅੱਜ ਕੱਲ੍ਹ ਦੇ ਪੱਤਰਕਾਰਾਂ ਦਾ ਨਾ ਪ੍ਰੋਬਲਮ, ਸਰਕਾਰ ਨੂੰ ਵੀ ਸਵਾਲ ਕਰਦੇ ਨੇ, ਵਿਰੋਧੀ ਧਿਰ ਨੂੰ ਵੀ ਕਰਦੇ ਨੇ, ਪਰ ਪੰਜਾਬ ਦੇ ਵਿੱਚ ਜਿਹੜੇ ਬਦਮਾਸ਼ ਟਾਈਪ ਲੋਕ ਨੇ ਉਹਨਾਂ ਤੋਂ ਇਹ ਚੱਲਦੇ ਨੇ।
ਹੂੰ ਹੂੰ ਇਹ
ਇਹੀ ਇਹ ਪੰਜਾਬ ਦੀ ਮੇਰੇ ਖਿਆਲ 'ਚ ਸਭ ਤੋਂ ਵੱਡੀ ਸਮੱਸਿਆ ਵਾ ਜਿਹੜੀ ਪੰਜਾਬ 'ਚ ਇਹ ਇਹ ਸੋਸ਼ਲ ਮੀਡੀਆ ਬਦਮਾਸ਼ੀ ਆ ਨਾ ਜਿਹੜੀ, ਇਹ ਇਹ ਬੜੀ ਖਤਰਨਾਕ ਆ ਪੰਜਾਬ ਲਈ।
ਬਿਲਕੁਲ। ਹੂੰ
ਉਹਦੇ ਤੋਂ ਜਿਹੜੇ ਅੱਜ ਕੱਲ੍ਹ ਇਹ ਆਪਣੇ ਆਪ ਨੂੰ ਪੰਜਾਬ ਪ੍ਰਸਤ ਪੱਤਰਕਾਰ ਵੀ ਕਹਿੰਦੇ ਨੇ, ਇਹ ਵੀ ਪਾਣੀ ਭਰਦੇ ਨੇ ਉਹਨਾਂ ਦਾ। ਉਹਨਾਂ ਨੂੰ ਕਾਊਂਟਰ ਸਵਾਲ ਤਾਂ ਕਰਨ ਦੀ ਇਹਨਾਂ 'ਚ ਹਿੰਮਤ ਹੈ ਹੀ ਨਹੀਂ ਹੈ।
ਪੱਤਰ ਬਿਲਕੁਲ ਬਿਲਕੁਲ, ਇਹ ਗੱਲ ਹੈਗੀ ਆ।
ਇਹ ਮੰਨਣ ਯੋਗ ਆ ਇਹ।
ਹੂੰ ਇੱਥੇ ਤਾਂ ਕਈ ਇਹੋ ਜਿਹੇ ਅਖੌਤੀ ਸਮਾਜ ਸੇਵੀ ਨੇ ਜਿਹੜੇ ਉਹ ਵੀ ਪੱਟਾਂ ਦੇ ਥਾਪੀਆਂ ਮਾਰੀ ਜਾਂਦੇ ਨੇ। ਕੁਛ ਕੁ ਲੀਡਰ ਵੀ ਹੈਗੇ ਨੇ ਕਿ ਜਿਹੜੇ ਪੱਤਰਕਾਰੀਆਂ ਨੂੰ ਮਤਲਬ ਕਹੀ ਜਾਂਦੇ ਨੇ ਕਿ ਅਸੀਂ ਦੇਖ ਲਾਂਗੇ, ਤੁਹਾਨੂੰ ਕਰ ਲਾਂਗੇ।
ਦੇਖ ਲਾਂਗੇ, ਦੇਖ ਲਾਂਗੇ, ਬਿਲਕੁਲ।
ਦੇਖਣਾ ਕਰਨਾ ਕੀ ਹੈਗਾ, ਤੁਸੀਂ ਜਿਹੜੇ ਮੰਤਵ ਲਈ ਕੰਮ ਕਰ ਰਹੇ ਹੋ, ਸਮਾਜ ਸੇਵਾ ਕਰ ਰਹੇ ਹੋ, ਤੁਸੀਂ ਆਪਦੀ ਸਮਾਜ ਦੀ ਸੇਵਾ ਕਰੋ। ਪਰ ਪੱਤਰਕਾਰੀ ਨੂੰ ਜਿਹੜੀ ਚਾਹੀਦੀ ਆ ਵੀ ਪੱਤਰਕਾਰੀ ਨਿਧੜਕ ਹੋਣੀ ਚਾਹੀਦੀ ਆ, ਨਿਰਪੱਖ ਹੋਣੀ ਚਾਹੀਦੀ ਹੈਗੀ, ਤਾਂ ਤੁਸੀਂ ਸਹੀ ਪੱਤਰਕਾਰੀ ਕਰੋ।
ਹੂੰ ਹੂੰ
ਲੋਕਾਂ ਦੀ ਆਵਾਜ਼ ਲੈ ਕੇ ਜਾਓ। ਕਿੱਡੇ ਵੱਡੇ ਮਸਲੇ ਨੇ ਜਿਹੜੇ ਪੰਜਾਬ ਦੇ ਨੇਗੇ, ਆਪਾਂ ਪਿੱਛੇ ਹੁਣ ਗੱਲ ਕੀਤੀ ਆ, ਪਾਣੀਆਂ ਦਾ ਮਸਲਾ, ਨਸ਼ੇ ਦਾ ਮਸਲਾ, ਬੇਰੁਜ਼ਗਾਰੀ ਦਾ, ਪ੍ਰਵਾਸ ਦਾ, ਕਿੱਡੇ ਮਸਲੇ ਨੇ।
ਹੂੰ ਹੂੰ ਨਸ਼ੇ ਦਾ ਮਸਲਾ। ਹੂੰ
ਤੁਸੀਂ ਕਿਤੇ ਇਸ ਚੀਜ਼ ਤੇ ਇਕੱਠੇ ਪੱਤਰਕਾਰ ਭਾਈਚਾਰਾ ਸਾਰਾ ਬੈਠ ਕੇ ਇਸ ਤੇ ਵਿਸ਼ਲੇਸ਼ਣ ਕਰੋ ਕਿ ਇਹਦੇ ਤੇ ਕੀ ਕਰ ਲੈਣਾ ਚਾਹੀਦਾ। ਜੇ ਸਰਕਾਰਾਂ ਕੁਝ ਨਹੀਂ ਨਾ ਕਰ ਸਕ ਕਰਦੀਆਂ, ਸਰਕਾਰਾਂ ਨੂੰ ਜਗਾਉਣਾ ਕਿਹਨਾਂ ਨੇ ਆਗਾ?
ਹੂੰ
ਸਰਕਾਰਾਂ ਨੂੰ ਸਵਾਲ ਤਾਂ ਪੱਤਰਕਾਰ ਹੀ ਪੁੱਛੂ, ਆਮ ਬੰਦਾ ਤਾਂ ਜਾ ਹੀ ਨਹੀਂ ਸਕਦਾ ਲੀਡਰਾਂ ਕੋਲੇ।
ਪੱਤਰਕਾਰ ਹੀ ਪੁੱਛੂਗਾ ਫਿਰ, ਜਾ ਹੀ ਨਹੀਂ ਸਕਦਾ ਬਿਲਕੁਲ।
ਤਾਂ ਕਰਕੇ ਵੀ ਪੱਤਰਕਾਰਾਂ ਨੂੰ, ਇਹ ਸਾਡੇ ਵੀਰਾਂ ਨੂੰ, ਭੈਣਾਂ ਨੂੰ, ਉਹਨਾਂ ਨੂੰ ਬੇਨਤੀ ਆ ਕਿ ਕਿਸੇ ਵੀ ਡਰ ਤੋਂ ਬਿਨਾਂ ਜੇ ਤੁਸੀਂ ਨਿਧੜਕ ਹੋ ਕੇ ਚੱਲੋ, ਆਮ ਜਿਹੜੇ ਲੋਕ ਨੇ ਉਹ ਤੁਹਾਡੇ ਨਾਲ ਨੇ,
ਹੂੰ ਥੋੜ੍ਹੀ ਜਿਹੀ ਹਿੰਮਤ ਜਟਾਉਣ ਜੇ।
ਜਟਾਓ, ਤੁਹਾਡੇ ਨਾਲ ਨੇ ਲੋਕ, ਤੁਹਾਡੇ ਤੋਂ ਪਿੱਛੇ ਹੋ ਕੇ ਕਦੇ ਨਹੀਂ ਚੱਲਦੇ। ਤੁਸੀਂ ਲੋਕਾਂ ਨੂੰ ਸਹੀ ਚੀਜ਼ ਪਰੋਸੋ। ਕੋਈ ਇੱਕ ਇਹ ਵੀ ਹੈ ਪੱਤਰਕਾਰੀ ਦੇ ਵਿੱਚ ਇੱਕ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ, ਪੱਤਰਕਾਰੀ ਇਹੋ ਜਿਹੇ ਹਾਸੂ ਹੀਣੀਆਂ ਚੀਜ਼ਾਂ ਜਿਹੜੀਆਂ ਕੋਈ ਲੋਕ ਮਤਲਬ ਇਹੋ ਜਿਹੇ ਬੰਦਿਆਂ ਨੂੰ ਲਿਆ ਕੇ ਅੱਗੇ ਪੇਸ਼ ਕਰ ਦਿੰਦੇ ਨੇ, ਜਿਹਦੇ ਨਾਲ ਕਿ ਜਲੂਸ ਹੀ ਨਿਕਲਦਾ ਗਾ ਕਿ ਪੱਤਰਕਾਰੀ ਦਾ ਆਹ ਮਿਆਰ ਰਹਿ ਗਿਆ।
ਹੂੰ ਪੇਸ਼ ਕਰ ਦਿੱਤੇ ਨੇ ਯਾਰ, ਇਹ ਮਿਆਰ ਰਹਿ ਗਿਆ ਬਿਲਕੁਲ।
ਠੀਕ ਹੈ, ਉਹ ਆ ਕੇ ਆਪਦੀ ਅਗਿਆਨਤਾ ਨਾਲ ਕੋਈ ਉਹ ਨਵੀਆਂ ਮਨੌਤਾਂ ਸ਼ੁਰੂ ਕਰ ਜਾਂਦਾ, ਜਿਹਦੇ ਨਾਲ ਬਾਅਦ ਚੋਂ ਫੇਰ ਬਹੁਤ ਵੱਡੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ।
ਹੂੰ ਯਾਰ ਪੰਜਾਬ ਦੇ ਹੁਣੇ ਤੂੰ ਪਿੱਛੇ ਗੱਲ ਕਰ ਲਿਆ ਸੀ, ਇਹ ਕਰ ਰਿਹਾ ਸੀ ਵੀ ਜਿੰਨੇ ਵੀ ਪੰਜਾਬ ਦੇ ਬੇਵਕੂਫ ਆਏ ਨੇ ਪੰਜ ਦੋ ਤਿੰਨ ਸਾਲਾਂ 'ਚ, ਇਹ ਸਾਰੇ ਹੀ ਸਾਰੇ ਨਵੇਂ ਪੱਤਰਕਾਰਾਂ ਨੇ ਹਾਈਲਾਈਟ ਕੀਤੇ ਨੇ।
ਹੂੰ ਬਿਲਕੁਲ।
ਆਪਣੀ ਵੀਡੀਓ ਦੀ ਗਿਣਤੀ ਵਧਾਉਣ ਦੇ ਚੱਕਰ ਵਿੱਚ ਇਹਨਾਂ ਨੂੰ ਅੱਗੇ ਲੈ ਕੇ ਆਂਦਾ ਇਹਨਾਂ ਨੇ, ਤੇ ਇਹ ਬੜੀ ਗਲਤ ਗੱਲ ਹੋ ਰਹੀ ਹੈ
ਹੂੰ ਬਿਲਕੁਲ। ਕਿਸੇ ਸੂਝਵਾਨ ਬੰਦੇ ਨੂੰ ਅੱਗੇ ਤੁਸੀਂ ਉਹਨਾਂ ਨੂੰ ਬੁਲਾਓ, ਅੰਕੜਿਆਂ ਨਾਲ ਗੱਲ ਕਰੋ ਤਾਂ ਕਿ ਲੋਕਾਂ ਤੱਕ, ਠੀਕ ਹੈ ਤੁਹਾਡੇ ਵਿਊ ਨਾ ਆਉਣਗੇ, ਇਕੱਲੇ ਆਪਾਂ ਵਿਊਆਂ ਦੇ ਚੱਕਰਾਂ ਦੇ ਵਿੱਚ ਇਹ ਤਾਂ ਨਹੀਂ ਨਾ ਹੈਗਾ ਕਿ ਆਪਾਂ ਆਪਦੇ ਮਾਨਸਿਕਤਾ ਦਾ ਘਾਣ ਕਰ ਦਈਏ, ਮੁੱਦਿਆਂ ਨੂੰ ਹੀ ਭੁੱਲ ਜਾਈਏ।
ਵੀ ਪੰਜਾਬ ਦੀ ਮਾਨਸਿਕਤਾ ਦਾ ਹੀ ਘਾਣ ਕਰਦੀ ਏ।
ਪੰਜਾਬ ਦੇ ਲਈ ਪ੍ਰਾਇਓਰਟੀ ਤੇ ਮੁੱਦੇ ਨੇ।
ਹੂੰ
ਹਾਸਾ ਖੇਡਾ ਉਹ ਇੱਕ ਤੁਸੀਂ ਵੱਖਰਾ ਪ੍ਰੋਗਰਾਮ ਚਲਾ ਸਕਦੇ ਹੋ, ਉਹਦੇ 'ਚ ਤੁਸੀਂ ਹਾਸਾ ਖੇਡਾ ਕਰ ਸਕਦੇ ਹੋ ਆਪਦਾ।
ਜਦੋਂ ਤੁਹਾਡੇ ਸਵਾਲ ਤੇ ਅਗਲਾ ਝੂਠ ਬੋਲਦਾ ਸਾਹਮਣੇ, ਤੁਹਾਨੂੰ ਪਤਾ ਵੀ ਉਹ ਝੂਠ ਬੋਲਦਾ, ਘੱਟੋ ਘੱਟ ਉਹਨੂੰ ਕਾਊਂਟਰ ਤਾਂ ਕਰੋ ਉੱਥੇ।
ਹੂੰ ਬਿਲਕੁਲ।
ਜੇ ਤੁਸੀਂ ਅਗਲੇ ਤੋਂ ਡਰਦੇ ਹੋ ਵੀ ਅਗਲਾ ਹੱਥੋਂ ਪਾਈ ਤੱਕ ਆਊਗਾ, ਫਿਰ ਤੁਸੀਂ ਪੱਤਰਕਾਰੀ ਭਾਈ ਕਰਦੇ ਕਿਉਂ?
ਫਿਰ ਤੁਸੀਂ ਉਹਨਾਂ ਕੋਲ ਜਾਓ ਹੀ ਨਾ, ਗੱਲ ਹੀ ਖਤਮ ਹੈ, ਫਿਰ ਤੁਸੀਂ ਜਾਓ ਨਾ।
ਜਾਓ ਹੀ ਨਾ, ਜਾਓ ਹੀ ਨਾ। ਪਹਿਲਾਂ ਆਪਣੇ ਸਵਾਲਾਂ ਦੇ ਦੀ ਪੂਰੀ ਗਿਆਨ ਲੈ ਕੇ ਜਾਓ ਜਾਣਾ।
ਬਿਲਕੁਲ। ਸੋ ਇਹ ਛੋਟੀ ਜਿਹੀ ਗੱਲ ਸੀਗੀ ਸਾਥੀਓ, ਕੋਈ ਇਹਦੇ 'ਚ ਅਸੀਂ ਕੋਈ ਕਿਸੇ ਤੇ ਕੋਈ ਚੀਜ਼ ਥੋਪੀ ਨਹੀਂ। ਜੋ ਪੰਜਾਬ ਦੀਆਂ ਵੋਟਾਂ ਦੇ ਵਿੱਚ ਇਸ ਵਾਰੀ ਹੋਇਆ, ਜੋ ਦੇਖਿਆ, ਤੁਹਾਡੇ ਅੱਗੇ ਰੱਖੀ ਗੱਲ। ਸਾਡਾ ਤਾਂ ਇੱਕੋ ਹੀ ਅਸੀਂ ਸੋਚਿਆ ਹੋਇਆ, ਸਾਡਾ ਅਸੀਂ ਇੱਕ ਛੋਟਾ ਜਿਹਾ ਮਾਧਿਅਮ ਤਿਆਰ ਕੀਤਾ ਹੈ ਜਿਹਦੇ 'ਚ ਕਿ ਅਸੀਂ ਤਾਂ ਹਕੀਕਤ ਦੱਸਾਂਗੇ।
ਹੂੰ ਪੱਤਰਕਾਰੀ ਨਹੀਂ ਹੈ ਇਹ।
ਸਾਡੀ ਇਹ ਪੱਤਰਕਾਰੀ ਨਹੀਂ ਹੈ, ਅਸੀਂ ਆਮ ਗੱਲਾਂ ਨੇ, ਅਸੀਂ ਪੰਜਾਬ ਦੇ ਲਈ ਸੰਦਰਭ ਦੇ ਵਿੱਚ ਅਸੀਂ ਚਿੰਤਨ ਕਰ ਰਹੇ ਹਾਂ ਕਿ ਜਿਹੜੇ ਮਸਲੇ ਨੇ ਉਹ ਉਭਾਰੇ ਜਾਣ, ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਤੇ ਗੱਲ ਕੀਤੀ ਜਾਵੇ।
ਹੂੰ
ਅਸੀਂ ਤਾਂ ਉਸ ਹਕੀਕਤ ਤੇ ਗੱਲ ਕਰਦੇ ਹਾਂ ਕਿ ਜੋ ਅੱਜ ਦੀ ਪੱਤਰਕਾਰੀ ਦੀ ਹੈ, ਜੋ ਅੱਜ ਦੇ ਅਖੌਤੀ ਸਮਾਜ ਸੇਵੀਆਂ ਵੱਲੋਂ ਇਹ ਕੀਤਾ ਜਾਂਦਾ ਕਿ ਮੈਂ ਬਾਹਲੀ ਸੇਵਾ ਕਰਦਾਂਗਾ, ਮੇਰੇ ਤੋਂ ਵੱਡਾ ਸੇਵਾਦਾਰ ਨਹੀਂ।
ਹੂੰ
ਅਸੀਂ ਤਾਂ ਹਕੀਕਤ ਪੇਸ਼ ਕਰਾਂਗੇ, ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ।
ਹੂੰ
ਅੱਜ ਛੋਟੀ ਜਿਹੀ ਗੱਲਬਾਤ ਰਾਹੀਂ ਤੁਹਾਡੇ ਨਾਲ ਵੋਟਾਂ ਵਾਲੇ ਮਸਲੇ ਤੇ ਗੱਲ ਕੀਤੀ। ਸੋ ਜੇ ਕੋਈ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਦੇ ਵਿੱਚ ਲਿਖ ਸਕਦੇ ਹੋ, ਤਾਂ ਅਸੀਂ ਉਹਦਾ ਪੂਰਾ ਪੂਰਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ।
ਹੂੰ
ਅਸੀਂ ਕਿਤਾਬਾਂ ਦੇ ਨਾਂ ਵੀ ਦੱਸਾਂਗੇ ਤੁਹਾਨੂੰ ਵੀ ਜਿਹਦੇ ਵਿੱਚੋਂ ਤੁਸੀਂ ਤੱਥ ਲੱਭ ਸਕਦੇ ਹੋ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਹੂੰ।
ਸੋ ਬਹੁਤ ਬਹੁਤ ਧੰਨਵਾਦ।